ਕਮੇਟੀ ਕਮੇਟੀ ਦੇ ਵਿੱਚੋਂ ਬਾਹਰਲਾ ਨਿਕਲਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਵੀਰੋ, ਜਿਹੜੀਆਂ ਆਪਾਂ ਜਿੱਦਾਂ ਕਮੇਟੀਆਂ ਕਮੂਟੀਆਂ ਪਾਉਂਦੇ ਆ ਨਾ, ਉਹਦੇ ਵਿੱਚੋਂ ਵੀਰਾਂ ਨੂੰ ਉਹ ਨਿਕਲਿਆ ਆਫਰ ਜਿੱਦਾਂ ਬਾਹਰ ਜਾਣ ਦਾ ਨਾ, ਅਤੇ ਉਹ ਸਮਾਨ ਸਮੂਨ ਕਮੇਟੀ ਵਾਲੇ ਜਿੱਦਾਂ ਆਏ ਹੋ ਆ ਸਾਰੇ, ਉਹ ਜਿੱਦਾਂ ਜਿੱਦਾਂ ਪਾਉਂਦੇ ਹੋਗੇ ਹਜ਼ਾਰ ਰੁਪਏ ਦੀ ਕਮੇਟੀ ਦੇ ਵਿੱਚੋਂ। ਕਮੇਟੀ ਦੇ ਵਿੱਚੋਂ ਜਿੱਦਾਂ ਕਰੀਏ ਆਫਰ ਨਿਕਲੀ ਬਾਹਰ ਜਾਣ ਦੀ, ਉਹਦੇ ਵਾਸਤੇ ਜਿੱਦਾਂ ਸਾਰੇ ਇਕੱਠੇ ਹੋਏ ਹੋ ਆ ਸਾਰੇ ਹੀ, ਹੋਰ ਜਿੱਦਾਂ ਕਮੇਟੀਆਂ ਕਮੂਟੀਆਂ ਵਾਲੇ ਜਿੱਦਾਂ ਜਿੱਦਾਂ ਪਾਉਂਦੇ ਕਮੇਟੀ ਸਾਰੇ, ਕਈ ਜਿੱਦਾਂ ਮੈਂਬਰ ਬਣੇ ਹੋ ਆ ਜਿਹੜੇ, ਉਹ ਸਾਰੇ ਇਕੱਠੇ ਹੋਏ ਆ। ਹੌਲੀ ਹੌਲੀ ਤੁਹਾਨੂੰ ਦਿਖਾਲਾਂਗੇ ਕੀ ਕੀ ਆਪਸ਼ਨਾਂ ਦਿੰਦੇ ਆ ਉਹ ਨਾ ਸਾਰੀਆਂ ਹੀ। ਹੂੰ। ਸਾਰੇ ਪਿੱਛੇ ਹੌਲੀ ਹੌਲੀ ਪ੍ਰੋਡਕਟ ਦਿਖਾਲਾਂਗੇ ਸਾਰੇ ਤੁਹਾਨੂੰ। ਠੀਕ ਹੈ ਜੀ। ਵੀਰਾਂ ਨੂੰ ਉਹ ਜਿਹੜੇ ਚਾਚੇ ਹੁਣਾਂ ਨੂੰ ਨਿਕਲਿਆ ਬਾਹਰਲਾ, ਕਮੇਟੀ ਦੇ ਵਿੱਚੋਂ ਨਿਕਲੀ ਆ।
ਬਾਹਰ ਜਾਣ ਦਾ ਆਫਰ ਹੈ ਨਾ, ਜਿਹੜਾ ਵੀਜ਼ਾ ਵਗੈਰਾ ਹੁੰਦੇ ਤੁਹਾਨੂੰ ਪਤਾ ਹੀ ਆ, ਟੂਰਿਸਟ ਤਿੰਨਾਂ ਚਾਰਾਂ ਦਿਨਾਂ ਦੇ ਵਾਸਤੇ, ਜਿੱਦਾਂ ਹਫ਼ਤੇ ਦੇ ਵਾਸਤੇ ਜਾਂਦੇ ਨਾ, ਕਮੇਟੀ ਦੇ ਵਿੱਚੋਂ ਸਾਰਾ ਹੀ ਨਿਕਲਿਆ। ਗੱਲਬਾਤ ਦੱਸਣਗੇ, ਸਮਾਨ ਸਮੂਨ ਪ੍ਰੋਡਕਟ ਪ੍ਰੋਡਕਟ ਦਿਖਾ ਲਾਂਗੇ, ਜਿੱਦਾਂ ਕਮੇਟੀਆਂ ਕਮੂਟੀਆਂ ਪਾਉਂਦੇ ਆ ਸਾਰੇ ਹੀ ਹੈ ਨਾ। ਨਾਲੇ ਸਮਾਨ ਸਮੂਨ ਖੋਲੂਗੇ ਸਾਰੇ ਪ੍ਰੋਡਕਟ ਵਗੈਰਾ। ਹਾਂ, ਇਹਦੇ ਵਿੱਚੋਂ ਇੱਦਾਂ ਹਜ਼ਾਰ ਰੁਪਏ ਦੀ ਕਮੇਟੀ ਕਮੂਟੀ ਜਿੱਦਾਂ ਆਫਰਾਂ ਨਿਕਲਦਾ, ਕਈਆਂ ਨੂੰ ਮੋਟਰਸਾਈਕਲ ਨਿਕਲੇ ਆ, ਕਈਆਂ ਨੂੰ ਬਾਹਰ ਜਾਣ ਦਾ ਆਫਰ ਨਿਕਲਿਆ ਨਾ, ਜਿੱਦਾਂ ਚਾਚੇ ਹੁਣਾਂ ਨੂੰ ਸਪਲੈਂਡਰ ਮੋਟਰਸਾਈਕਲ ਸਾਡੇ ਪਿੰਡ ਵੀ ਨਿਕਲੇ, ਸਕੂਟਰੀ ਵੀ ਨਿਕਲੀ, ਏ ਸੀ ਵਗੈਰਾ ਹੋਰ ਸਕੀਮ ਚੱਲਦੀ। ਕਾਫੀ ਆਫਰ ਆ ਉੱਦਾਂ। ਠੀਕ ਹੈ ਜੀ, ਹੌਲੀ ਹੌਲੀ ਦੱਸਾਂਗੇ ਤੁਹਾਨੂੰ ਹੈ ਨਾ। ਵਗੈਰਾ ਦੂਜੀਆਂ ਆਫਰਾਂ ਆਫਰਾਂ ਦੀਆਂ ਇਹ ਤਿਆਰੀ ਤਿਆਰੀ ਕਰ ਰਹੇ ਆ ਹਾਲੇ ਤਾਂ। ਠੀਕ ਹੈ ਜੀ, ਵਾਹਿਗੁਰੂ ਜੀ। ਹਾਲੇ ਇਕੱਠੇ ਕੁੱਠੇ ਹੋ ਰਹੇ ਆ। ਠੀਕ ਹੈ ਜੀ, ਦੁਬਾਰਾ ਕਰਾਂਗੇ ਬਲੌਗ 'ਚ। ਹਾਲੇ ਕੁਰਸੀਆਂ ਕੁਰਸੀਆਂ ਇੱਥੇ ਵਿਹਲੀਆਂ ਸਾਰੀਆਂ। ਠੀਕ ਹੈ ਜੀ।